NDPS ਦੇ ਪਰਚੇ 'ਚ ਫੜਿਆ ਗਿਆ। ਜੇ ਮੰਨ ਕੇ ਚਲੋ ਸਮਾਨ ਥੋੜਾ ਹੁੰਦਾ ਤੇ ਮਸਲਾ ਵੱਡਾ ਖੜਾ ਹੋ ਜਾਂਦਾ।
ਨਸ਼ੇ ਦੀ ਤਸਕਰੀ ਬਹੁਤ ਆ, ਪਿੰਡਾਂ 'ਚ ਵੀ ਆ, ਸ਼ਹਿਰਾਂ 'ਚ ਵੀ ਆ, ਸਾਰੇ ਕਿਤੇ ਆ। ਤਸਕਰ ਫੜੇ ਗਏ, ਤਸਕਰਾਂ ਨੇ ਹੁਣ ਘੋਟਾ ਚੜਿਆ, ਤਸਕਰ ਕਹਿੰਦੇ ਜੀ ਉੱਥੇ ਸਮਾਨ ਪਿਆ। ਹੁਣ ਪੁਲਿਸ ਵਾਲੇ ਉੱਥੇ ਪਹੁੰਚੇ, ਪੁਲਿਸ ਵਾਲਿਆਂ ਨੇ ਸਮਾਨ ਦੀ ਰਿਕਵਰੀ ਕਰੀ, ਬੰਦਾ ਚੱਕ ਲਿਆ। ਪਰ ਹੁਣ ਪਰਚਾ ਦੇਖੋ ਕਿਵੇਂ ਪੈਂਦਾ। ਪਰਚਾ ਹੁਣ ਪੈਂਦਾ ਅਗਲੇ ਤੋਂ ਅਗਲੇ ਦਿਨ ਦਾ, ਤੇ ਉਹਦੇ ਵਿੱਚ ਉਹ ਦਿਖਾਉਂਦੇ ਆ ਵੀ ਚਾਰ ਪੰਜ ਬੰਦੇ ਜੀ ਸੜਕ ਤੇ ਖੜੇ ਸੀ, ਗੱਡੀ 'ਚ ਬੈਠੇ ਸੀਗੇ, ਸਾਨੂੰ ਕਿਤੋਂ ਰਿਪੋਰਟ ਮਿਲੀ, ਅਸੀਂ ਗਏ, ਰੇਡ ਮਾਰੀ, ਸਮਾਨ ਮਿਲ ਗਿਆ, ਅਸੀਂ ਬੰਦੇ ਨੂੰ ਗ੍ਰਿਫਤਾਰ ਕਰ ਲਏ। ਹੇਬੀਅਸ ਕਾਰਪਸ ਦੀ ਰਿਟ ਪੈ ਜਾਂਦੀ ਹਾਈ ਕੋਰਟ, ਤਾਂ ਹੁਣ ਉਹਨਾਂ ਦੀ ਤਾਂ ਭਾਜੜਾਂ ਪੈ ਜਾਣੀਆਂ ਸੀ, ਕਿਉਂਕਿ ਕੋਈ ਅਰੈਸਟ ਮੈਮੋ ਤਿਆਰ ਨਹੀਂ ਹੋਇਆ, ਕੋਈ FIR ਨਹੀਂ ਰਜਿਸਟਰ ਹੋਈ ਹੋਈ, ਬੰਦੇ ਉਹਨਾਂ ਨੇ ਚੱਕ ਲਏ।
NDPS ਦੇ ਪਰਚੇ 'ਚ ਫੜਿਆ ਗਿਆ। ਜੇ ਮੰਨ ਕੇ ਚਲੋ ਸਮਾਨ ਥੋੜਾ ਹੁੰਦਾ ਤੇ ਮਸਲਾ ਵੱਡਾ ਖੜਾ ਹੋ ਜਾਂਦਾ। ਉਹ ਕੀ ਮਸਲੇ ਹੁੰਦੇ ਆ?
ਐਕਚੁਅਲ ਦੇ ਵਿੱਚ ਨਸ਼ਾ ਹੈਗਾ ਵੀ ਆ, ਇਹੋ ਜਿਹੀ ਗੱਲ ਨਹੀਂ ਹੈਗੀ। ਨਸ਼ੇ ਦੀ ਤਸਕਰੀ ਬਹੁਤ ਆ, ਪਿੰਡਾਂ 'ਚ ਵੀ ਆ, ਸ਼ਹਿਰਾਂ 'ਚ ਵੀ ਆ, ਸਾਰੇ ਕਿਤੇ ਆ। ਤੇ ਓਨੈਸਟ ਟ੍ਰੈਂਡ ਤਾਂ ਇਹ ਆ, ਚਲੋ ਹੁਣ ਇਲਜ਼ਾਮ ਲਾਉਣ ਨੂੰ ਆਪਾਂ ਕਿਸੇ ਤੇ ਵੀ ਲਾ ਦਈਏ ਵੀ ਪੁਲਿਸ ਝੂਠੇ ਪਰਚੇ ਪਾ ਦਿੰਦੀ ਆ, ਪਰ ਅੱਜ ਦੇ ਟਾਈਮ ਦੇ ਟ੍ਰੈਂਡ ਇਹ ਚੱਲ ਰਿਹਾ ਵੀ ਜਿਹਦੇ ਕੋਲੋਂ ਐਕਚੁਅਲ ਦੇ ਵਿੱਚ ਰਿਕਵਰੀ ਹੋਈ ਆ, ਪਰਚਾ ਆਮ ਤੌਰ ਤੇ ਉਹਦੇ ਤੇ ਹੀ ਪੈਂਦਾ। ਤੇ ਯੂਜੂਅਲੀ ਐਂ ਹੁੰਦਾ ਵੀ ਜਿੰਨੀ ਕੁ ਰਿਕਵਰੀ ਹੋਈ ਆ ਉਨਾ ਕੁ ਪਰਚਾ ਹੁੰਦਾ। ਪਰ ਪ੍ਰੋਬਲਮ ਇੱਥੇ ਆਉਂਦੀ ਆ ਵੀ ਜੇ ਹੁਣ ਆਪਣੇ ਨਾ ਇੱਕ ਨੋਨ ਦਾ ਬੰਦਾ ਸੀ, ਹੁਣ ਤੁਹਾਨੂੰ ਕਹਾਣੀ ਦੱਸਦਾ ਮੈਂ। ਉਹ ਬੰਦਾ ਸਕੂਲ ਦੇ ਵਿੱਚ ਕੰਮ ਕਰਦਾ ਸੀ ਕਿਸੇ ਦੇ ਵਿੱਚ, ਉਹ ਨਾਰਮਲ ਵਰਕਰ ਸੀਗਾ, ਸਫਾਈ ਵਗੈਰਾ, ਜਿਵੇਂ ਰਾਤ ਨੂੰ ਉੱਥੇ ਹੀ ਸੌਂਦਾ ਸੀਗਾ, ਕੇਅਰ ਟੇਕਿੰਗ ਕਹਿ ਲਓ ਤੁਸੀਂ ਤਾਂ ਹੁਣ ਉਹ ਬੰਦੇ ਦੇ ਕੋਲੇ ਨਾ ਕੋਈ ਸਾਡੇ ਮਤਲਬ ਏਰੀਏ ਦੇ ਤਸਕਰ ਸੀਗੇ, ਉਹ ਤਸਕਰ ਨੇ ਪੱਕੇ ਮੰਨੇ ਪਰਮੰਨੇ, ਤੇ ਪੁਲਿਸ ਦੀ ਉਹਨਾਂ ਦੇ ਅੱਖ ਵੀ ਰਹਿੰਦੀ ਆ, ਉਹਦੇ ਕੋਲੇ ਸਮਾਨ ਰੱਖਦੇ ਸੀ।
ਜੀ।
ਤਾਂ ਹੁਣ ਜਦੋਂ ਸਮਾਨ ਰੱਖਦੇ ਸੀਗੇ, ਇੱਕ ਦਿਨ ਉਹ ਤਸਕਰ ਫੜੇ ਗਏ, ਹੁਣ ਸਮਾਨ ਬੰਦੇ ਕੋਲੇ ਪਿਆ, ਹੁਣ ਤਸਕਰ ਫੜੇ ਗਏ, ਤਸਕਰਾਂ ਨੇ ਹੁਣ ਘੋਟਾ ਚੜਿਆ, ਤਸਕਰ ਕਹਿੰਦੇ ਜੀ ਉੱਥੇ ਸਮਾਨ ਪਿਆ। ਹੁਣ ਪੁਲਿਸ ਵਾਲੇ ਉੱਥੇ ਪਹੁੰਚੇ, ਪੁਲਿਸ ਵਾਲਿਆਂ ਨੇ ਸਮਾਨ ਦੀ ਰਿਕਵਰੀ ਕਰੀ, ਬੰਦਾ ਚੱਕ ਲਿਆ। ਪਰ ਹੁਣ ਪਰਚਾ ਦੇਖੋ ਕਿਵੇਂ ਪੈਂਦਾ। ਪਰਚਾ ਹੁਣ ਪੈਂਦਾ ਅਗਲੇ ਤੋਂ ਅਗਲੇ ਦਿਨ ਦਾ, ਤੇ ਉਹਦੇ ਵਿੱਚ ਉਹ ਦਿਖਾਉਂਦੇ ਆ ਵੀ ਚਾਰ ਪੰਜ ਬੰਦੇ ਜੀ ਸੜਕ ਤੇ ਖੜੇ ਸੀ, ਗੱਡੀ 'ਚ ਬੈਠੇ ਸੀਗੇ, ਸਾਨੂੰ ਕਿਤੋਂ ਰਿਪੋਰਟ ਮਿਲੀ, ਅਸੀਂ ਗਏ, ਰੇਡ ਮਾਰੀ, ਸਮਾਨ ਮਿਲ ਗਿਆ, ਅਸੀਂ ਬੰਦੇ ਨੂੰ ਗ੍ਰਿਫਤਾਰ ਕਰ ਲਏ। ਜਦ ਕਿ ਗ੍ਰਿਫਤਾਰੀ 2-3 ਦਿਨ ਪਹਿਲਾਂ ਹੀ ਹੋ ਗਈ ਸੀ। ਤਾਂ ਹੁਣ ਇੱਥੇ ਲੈਕ ਆਫ ਅਵੇਅਰਨੈਸ ਜਿਹੜਾ ਤੁਸੀਂ ਸ਼ਬਦ ਵਰਤੇ ਆ, ਉਹ ਇੱਥੇ ਆਉਂਦਾ ਵੀ ਜੇ 2-3 ਦਿਨ ਪਹਿਲਾਂ ਰਿਕਵਰੀ ਉਹ ਗ੍ਰਿਫਤਾਰੀ ਹੋ ਗਈ ਸੀ, ਤਾਂ ਜੇ ਉਹਦੀ ਹੇਬੀਅਸ ਕਾਰਪਸ ਦੀ ਰਿਟ ਪੈ ਜਾਂਦੀ ਹਾਈ ਕੋਰਟ, ਤਾਂ ਹੁਣ ਉਹਨਾਂ ਦੀ ਤਾਂ ਭਾਜੜਾਂ ਪੈ ਜਾਣੀਆਂ ਸੀ, ਕਿਉਂਕਿ ਕੋਈ ਅਰੈਸਟ ਮੈਮੋ ਤਿਆਰ ਨਹੀਂ ਹੋਇਆ, ਕੋਈ FIR ਨਹੀਂ ਰਜਿਸਟਰ ਹੋਈ ਹੋਈ, ਬੰਦੇ ਉਹਨਾਂ ਨੇ ਚੱਕ ਲਏ। 2 ਦਿਨ ਬਾਅਦ ਜਾ ਕੇ ਉਹ FIR register ਕਰ ਰਹੇ ਆ। ਤਾਂ NDPS ਦੇ ਕੇਸ ਹੈਗੇ ਆ, NDPS ਦੀ ਤਸਕਰੀ ਕਰਕੇ, ਮਤਲਬ ਨਸ਼ੀਲੇ ਪਦਾਰਥਾਂ ਦੀ ਤਸਕਰੀ ਕਰਕੇ ਕੇਸ ਆ। ਕਈ ਵਾਰੀ ਪੁਲਿਸ ਧੱਕਾ ਕਰ ਦਿੰਦੀ ਆ, ਜਿਵੇਂ ਹੁਣ ਉਹ ਬੰਦੇ ਕੋਲੇ ਸਿਰਫ ਸਮਾਨ ਪਿਆ ਸੀ, ਉਹਨੇ ਕਦੇ ਤਸਕਰੀ ਨਹੀਂ ਕਰੀ, ਕੁਛ ਨਹੀਂ ਕਰਿਆ, ਪਰ ਉਹਦੇ ਤੇ ਇਹ ਦਿਖਾਤਾ ਜੀ ਵੀ ਇਹ ਵੀ ਨਾਲ ਤਸਕਰੀ ਕਰਦਾ ਸੀ। ਹੁਣ ਉਹ ਬੰਦੇ ਤੇ ਪਰਚਾ ਪਾਤਾ। ਹੁਣ ਉਹ ਪਰਚੇ ਦੇ ਵਿੱਚ ਸਾਰੇ ਐਵੀਡੈਂਸ ਐਂ ਦਿਖਾਏ ਆ ਵੀ ਉਹ ਤਸਕਰਾਂ ਦੇ ਨਾਲ ਹੀ ਇਹ ਰਹਿੰਦਾ ਸੀ, ਨਾਲ ਹੀ ਸਾਰਾ ਕੰਮ ਕਰਦਾ ਸੀ। ਹੁਣ ਜੇ ਰੱਬ ਨਾ ਕਰੇ ਉਹ ਬੰਦੇ ਨੂੰ ਸਜ਼ਾ ਹੁੰਦੀ ਆ, ਤਾਂ ਜਿਹੜੇ ਤਾਂ ਤਸਕਰ ਸੀਗੇ ਉਹਨਾਂ ਨੂੰ ਵੀ ਉਨੀ ਸਜ਼ਾ ਹੋਊਗੀ, ਜਿਹੜਾ ਇਹ ਬੰਦਾ ਸੀ ਇਹਨੂੰ ਵੀ ਉਨੀ ਹੋਊਗੀ, ਕਿਉਂਕਿ ਸੇਮ ਗਰਾਊਂਡ ਦਿਖਾਤਾ, ਸੇਮ ਲੈਵਲ ਤੇ ਲੈ ਆਏ, ਜਦੋਂ ਕਿ ਇਹ ਬੰਦੇ ਦਾ ਓਨਾ ਬਣਦਾ ਹੀ ਨਹੀਂ ਸੀਗਾ।